ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪਹਿਲਾਂ ਵੀ ਆਇਆ ਸੀ ਪਰਸੋਂ, ਉਸ ਦਿਨ ਵੀ ਭਗਤਾ ਬਾਣੀ ਦੇ ਅੰਗ ਮਿਲੇ ਸੀਗੇ, ਅੱਜ ਵੀ ਮਿਲੇ ਆ। ਤੇ ਇਸ ਦਾ ਕਿਹੜੇ ਕੋਈ ਖੁਰਾ ਖੋਜ ਆ, ਉਹ ਮੈਂ ਹੁਣ ਅਫਸਰਾਂ ਨੂੰ ਵੀ ਕਹਿ ਕੇ ਆਇਆ ਵੀ ਅਸਲ ਪੈੜ ਲੱਭੋ। ਹਜੇ ਤੱਕ ਇਹ ਨਹੀਂ ਲੱਗ ਰਿਹਾ ਵੀ ਕੌਣ ਆ ਇਹਦੇ ਪਿੱਛੇ, ਏਜੰਸੀਆਂ ਕਰਾ ਰਹੀਆਂ ਜਾਂ ਕੋਈ ਜੋ ਵੀ ਕੋਈ ਹੈ। ਤੇ ਹੋ ਵੀ ਕਿਉਂ ਰਿਹਾ ਗੁਰੂ ਗੁਰੂ ਗ੍ਰੰਥ ਸਾਹਿਬ ਤੇ? ਜਲੰਧਰ ਕੋਲੇ ਛੇ ਅੰਗ ਗੁਰੂ ਗ੍ਰੰਥ ਸਾਹਿਬ ਦੇ, ਫਿਰ ਠੀਕਰੀਵਾਲ ਗੁਟਕਾ ਸਾਹਿਬ ਦੇ ਅੰਗ, ਤੇ ਹੁਣ ਇਸ ਪਿੰਡ 'ਚ ਭਗਤਾ ਬਾਣੀ ਦੇ ਅੰਗ। ਇਸ ਕਰਕੇ ਇਹ ਏਜੰਸੀਆਂ ਦਾ ਹੱਥ ਆ। ਤੇ ਇਹ ਕਿਹੜਾ ਦੇਖੋ ਕਾਰਵਾਈ ਪੂਰੀ ਹੋ ਰਹੀ ਆ, ਤੇ ਮੈਨੂੰ ਲੱਗ ਰਿਹਾ ਵੀ ਅਸਲ ਬੰਦਿਆਂ ਦੀ ਪੈੜ ਲੱਭੀ ਜਾਊ, ਹਜੇ ਤੱਕ ਕੋਈ ਲੱਭਿਆ ਨਹੀਂ ਗਿਆ।
ਹੁਣ ਹੁਣ ਤੱਕ ਜੀ ਜਿਹੜਾ ਮਤਲਬ ਕਿ ਇਹਦੇ 'ਚ ਇਹ ਵੀ ਲੱਗਦਾ ਵੀ ਕਿਤੇ ਬੱਚਿਆਂ ਤੋਂ ਨਾ ਕੋਈ ਇਹੋ ਜਿਹੀ ਗਲਤੀ ਹੋਈ ਹੋਵੇ ਕੋਈ।
ਨਹੀਂ, ਬੱਚਿਆਂ ਵਾਲੀ ਕਿਹੜੀ ਗੱਲ ਆ, ਉਹ ਕਿਹੜੇ ਦੇਖ ਪਤਾ ਗੱਲ ਕੀ, ਕਿਹੜੇ ਬੱਚੇ ਆ, ਬੱਚਿਆਂ ਦਾ ਵੀ ਪੁੱਛ ਗਿੱਛ ਕਰ ਰਹੇ ਆ, ਪਰ ਬੱਚਿਆਂ ਵਾਲੀ ਗੱਲ ਨਹੀਂ ਲੱਗ ਰਹੀ, ਇਹ ਤਾਂ ਕੋਈ ਸਿਆਣੇ ਬੰਦੇ ਦੀ ਗੱਲ ਆ, ਬੱਚਿਆਂ ਵਾਲੀ ਗੱਲ ਨਹੀਂ ਇਹ।
ਹੂੰ
ਦੇਖੋ ਬੱਚੇ ਨਹੀਂ ਇਹੋ ਜਿਹਾ ਕੁਛ ਕਰਦੇ ਹੁੰਦੇ, ਬੱਚੇ ਫੇਰ ਵੀ ਉਹ ਆ। ਇਹ ਤਾਂ ਕੋਈ ਕੋਈ ਪੈੜ ਪਿੱਛੋਂ ਅਸਲ ਲੱਭਿਆ ਜਾਵੇ ਚੋਰ ਕੌਣ ਆ, ਕਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਿਉਂ ਵਾਰ ਹੋ ਰਿਹਾ ਹੈਗਾ, ਇਹ ਸਾਡੇ ਤੇ ਵਾਰ ਕਿਉਂ ਹੋ ਰਿਹਾ।
ਹੂੰ
ਇਸ ਕਰਕੇ ਮੈਂ ਪ੍ਰੈਸ ਨੂੰ ਵੀ ਬੇਨਤੀ ਕਰਦਾ ਵੀ ਕਿਹੜੇ ਅਸਲ ਚੋਰ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਕਿਹੜੇ ਹੱਥ ਚੱਕ ਰਹੇ ਆ, ਉਹਨਾਂ ਦੇ ਲੱਭਣ ਖਾਤਰ ਤੁਸੀਂ ਵੀ ਸਾਡੀ ਮਦਦ ਕਰੋ।
ਇਹ ਨਾ ਜੀ ਜਿਹੜੇ ਅੰਗ ਮਿਲੇ ਨੇ, ਇਹ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਂ ਲੱਗਦੇ ਨੇ ਜਾਂ ਕਿਸੇ?
ਇਹ ਭਗਤਾ ਬਾਣੀ ਹੁੰਦੀ ਆ।
ਹੂੰ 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 ਹੂੰ
ਦੇਖੋ ਪਹਿਲਾਂ ਪੰਜ ਗ੍ਰੰਥੀ, ਬਾਈ ਵਾਰਾਂ ਤੇ ਭਗਤਾ ਬਾਣੀ, ਉਦੋਂ ਬਾਅਦ ਫਿਰ ਪਹਿਲਾ ਭਾਗ, ਦੂਜਾ ਭਾਗ, ਇਹ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਸਰੂਪ ਬਣ ਗਿਆ।
ਹੂੰ ਹੂੰ
ਹਾਂਜੀ।
ਇਹ ਭਗਤਾ ਬਾਣੀ ਦੇ ਅੰਗ ਨੇ,
ਭਗਤਾਂ ਦੀ ਬਾਣੀ ਦੇ ਉਹਦੇ ਚ।
ਇਹ ਭਗਤਾ ਬਾਣੀ। ਦੇਖੋ ਤੁਸੀਂ ਗੱਲ ਸਮਝੋ, ਤੁਸੀਂ ਗੁਰਮੁਖੀ ਪੜ੍ਹੇ ਹੋਏ ਹੋ,
ਹੂੰ ਪਰ ਇੰਨੀ ਜਾਣਕਾਰੀ ਨਹੀਂ, ਤੁਸੀਂ ਦੱਸੋ।
ਪਹਿਲਾਂ ਤਾਂ ਪੰਜ ਗ੍ਰੰਥੀ ਆ, ਠੀਕ ਆ, ਉਸ ਤੋਂ ਬਾਅਦ ਬਾਈ ਵਾਰਾਂ, ਫਿਰ ਭਗਤਾ ਬਾਣੀ, ਭਗਤਾ ਬਾਣੀ ਤੋਂ ਬਾਅਦ ਕਿਹੜੇ ਸਾਰੇ ਮਤਲਬ ਪਹਿਲਾ ਭਾਗ ਤੇ ਦੂਜਾ ਭਾਗ ਗੁਰੂ ਗ੍ਰੰਥ ਸਾਹਿਬ ਦਾ ਭਾਗ ਬਣ ਗਿਆ।
ਹੂੰ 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 ਹੂੰ
ਇਹ
ਹੂੰ ਵੀ ਉੱਥੋਂ ਇਹ ਅੰਗ ਮਤਲਬ ਕਿ ਮਿਲੇ ਨੇ।
ਇਹ ਭਗਤਾ ਬਾਣੀ ਦੇ ਅੰਗ ਆ, ਉਹ ਉਸ ਦੇ ਅੰਗ ਨਹੀਂ, ਭਗਤਾ ਬਾਣੀ ਦੇ ਅੰਗ ਗੁਰੂ ਗ੍ਰੰਥ ਸਾਹਿਬ ਦੇ ਹੀ ਸਮਝੋ। ਭਗਤ ਭਗਤ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਆ।
ਇੱਕੋ ਹੀ ਇੱਕੋ ਹੀ ਪੋਥੀ ਇੱਕੋ ਹੀ ਹੈ ਜੀ, ਪੋਥੀ ਇੱਕੋ ਹੀ ਹੈ
ਹੂੰ
ਹਾਂ, ਪੋਥੀ ਕੋਈ ਆ।
ਜਿਹੜੀ ਪੋਥੀ ਇੱਕੋ ਹੀ ਹੈ ਜੀ।
ਹੂੰ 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 ਤੇ
ਹਾਂ
ਅਹ ਜਥੇ ਜਥੇਦਾਰ ਸਾਹਿਬ, ਜਿਵੇਂ ਇਹ ਪੋਥੀਆਂ ਇਸ ਤਰ੍ਹਾਂ ਘਰਾਂ ਚੋਂ ਮਿਲੀਆਂ ਜੀ, ਤਾਂ ਇਹਦੇ ਉੱਤੇ ਕੋਈ ਰੋਕ ਲਗਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਕੋਈ?
ਦੇਖੋ ਪਤਾ ਗੱਲ ਕੀ ਆ, ਕਿਹੜੀ ਰੋਕ ਲਾਉਣ ਵਾਲੀ ਗੱਲ ਆ, ਕਿਹੜੇ ਪੋਥੀਆਂ ਤੇ ਗੁਟਕੇ ਕਿਹੜੇ ਸਿੰਘ ਅੰਮ੍ਰਿਤਧਾਰੀ ਆ, ਉਹ ਆਪਣੇ ਘਰਾਂ 'ਚ ਲਿਆ ਕੇ ਪੜ੍ਹਦੇ ਆ,
ਹਾਂਜੀ।
ਹੂੰ
ਠੀਕ ਹੈ ਨਾ ਜੀ। ਤੇ ਉਹਦਾ ਪੜ੍ਹਨ ਦਾ ਕਿਹੜਾ ਆਹ ਕਿਹੜੀ ਅਵਗਿਆ ਹੋ ਰਹੀ ਆ, ਇਹ ਕੋਈ ਸਾਰਾ ਤਾਂ ਨਹੀਂ ਕਰ ਰਹੇ, ਇਹ ਤਾਂ ਸ਼ਰਾਰਤੀ ਅਨਸਰ ਕਿਹੜੇ ਕੋਈ ਕਰ ਰਿਹਾ ਹੈਗਾ, ਉਹਨਾਂ ਦੀ ਖੋਜ ਹੋਵੇ, ਕਿਹੜੇ ਅਸਲੀ ਚੋਰ ਆ ਉਹਨਾਂ ਨੂੰ ਦੰਡ ਵੀ ਮਿਲੇ। ਇਹ ਹਾਂ,
ਓਕੇ, ਧੰਨਵਾਦ।
ਧੰਨਵਾਦ।
ਬਹੁਤ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ।